ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ YouTube channel khattra boutique ਤੇ। I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੇਕਰ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। WhatsApp number ਹੈ ਜਿਹੜਾ ਤੁਹਾਨੂੰ ਸ਼ੋਅ ਹੋ ਰਿਹਾ 9855707847। ਤੁਸੀਂ ਇਹਦੇ ਉੱਪਰ ਆਪਣੇ ਆਰਡਰ ਹੈ ਜਿਹੜੇ ਰੈਡੀ ਕਰਵਾ ਸਕਦੇ ਹੋਗੇ। ਸੈਕਿੰਡ ਆਪਣੀ YouTube ਦੀ ਆਈਡੀ ਹੈਗੀ, ਥਰਡ ਤੇ ਇੰਸਟਾਗ੍ਰਾਮ ਆਈਡੀ ਹੈ। ਸਾਰਿਆਂ ਦੀਆਂ ਫੁੱਲ ਪਿਕਸ ਤੁਹਾਨੂੰ ਇੰਸਟਾਗ੍ਰਾਮ ਦੇ ਉੱਪਰ ਮਿਲ ਜਾਣਗੀਆਂ। ਕਾਟਨ ਸਟੱਫ ਹੈ ਇਹ, ਖਾਦੀ ਕਾਟਨ ਦੇ ਵਿੱਚ ਪੈਚ ਲਾ ਕੇ ਮਸ਼ੀਨ ਵਰਕ ਕੀਤਾ ਹੋਇਆ ਹੈਗਾ ਘੇਰੇ ਦੇ ਉੱਪਰ। ਸੇਮ ਹੀ ਆਪਾਂ ਨੇ ਸਲੀਵਸ ਬਣਾਈਆਂ ਨੇ ਇਹਦੀਆਂ ਪੈਚ ਲਾ ਕੇ, ਸਲੀਵਸ ਦੇ ਉੱਪਰ ਵੀ ਵਰਕ ਹੋਇਆ ਹੋਇਆ ਹੈਗਾ। ਪੋਟਲੀ ਬਟਨ ਦਿੱਤੇ ਨੇਗੇ, ਦੋ ਕਲਰ ਦਾ ਆਪਾਂ ਨੇ ਕੰਬੀਨੇਸ਼ਨ ਕੀਤਾ ਪੋਟਲੀ ਬਟਨ ਨੂੰ, ਪੈਚ ਨਾਲ ਦਾ ਵੀ, ਸ਼ਰਟ ਨਾਲ ਦਾ। ਦੁਪੱਟਾ ਜਿਹੜਾ ਆਪਾਂ ਨੇ ਇਹਦੇ ਨਾਲ ਟੈਬੀ ਦਾ ਲਾਇਆ ਹੈਗਾ। ਫੋਰ ਸਾਈਡ ਆਪਾਂ ਨੇ ਦੁਪੱਟੇ ਨੂੰ ਜਿਹੜੀ ਲੈਸ ਲਾਈ ਹੈਗੀ। ਗਰਮੀ ਵਾਲੀ ਲੁੱਕ ਦਾ ਸੂਟ ਹੈ ਇਹ, ਪਿਓਰ ਕਾਟਨ ਦੇ ਵਿੱਚ। ਇਹ ਵਾਲਾ ਸੂਟ ਹੈ ਜਿਹੜਾ ਆਪਣਾ ਬਰਬਰੀ ਸਟੱਫ ਦੇ ਉੱਪਰ ਬਣਿਆ ਹੋਇਆ ਹੈਗਾ। ਬਰਬਰੀ ਦੇ ਜਿਹੜੇ ਆਪਣੇ ਕੋਲ ਬਹੁਤ ਸਾਰੇ ਪ੍ਰਿੰਟ ਨੇਗੇ, ਤੁਸੀਂ ਇਹਨਾਂ ਨੂੰ ਆਲ ਓਵਰ ਵੀ ਲੈ ਸਕਦੇ ਹੋਗੇ, ਵਿਦਆਊਟ ਦੁਪੱਟਾ ਮਿਲਦੇ ਨੇ, ਮੈਚਿੰਗ ਵੀ ਮਿਲ ਜਾਂਦੇ ਨੇ ਵਿਦਆਊਟ ਦੁਪੱਟਾ। ਇਹ ਵਾਲਾ ਜਿਹੜਾ ਇਹ ਵਿਦ ਪ੍ਰਿੰਟ ਦੁਪੱਟਾ, ਆਪਾਂ ਨੇ ਇਹਨੂੰ ਕੰਬੀਨੇਸ਼ਨ ਇਹਦਾ ਮੈਚ ਕਰਦਾ ਪੋਟਲੀ ਬਟਨ ਦਿੱਤੇ ਨੇਗੇ। ਸੇਮ ਹੀ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੋਈ ਹੈਗੀ ਸਲੀਵਸ ਤੇ, ਚਾਕਾਂ ਤੇ, ਘੇਰੇ ਤੇ, ਤੇ ਸੇਮ ਹੀ ਆਪਾਂ ਨੇ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈਗੀ। ਸਾਰੇ ਦੁਪੱਟੇ ਨੂੰ ਫਿਨਿਸ਼ਿੰਗ ਰਹੂਗੀ। ਬਾਟਮ ਹੈ ਜਿਹੜੀ ਇਹਦੀ ਪਲੇਨ ਆਊਗੀ, ਤੁਸੀਂ ਇਹਦੀ ਬਾਟਮ ਹੈ ਜਿਹੜੀ ਵਰਕ ਵੀ ਕਰਵਾ ਸਕਦੇ ਹੋਗੇ। ਕਾਟਨ ਸਟੱਫ ਹੈ ਇਹ। ਸ਼ਰਟ ਹੈ ਜਿਹੜੀ ਚੈੱਕ ਦੇ ਵਿੱਚ ਪ੍ਰਿੰਟ ਹੋਈ ਵੀ ਹੈ। ਬਾਟਮ ਨਾਲ ਦਾ ਆਪਾਂ ਨੇ ਇਹਦੇ ਉੱਪਰ ਪੈਚ ਲਾਇਆ ਹੋਇਆ ਹੈਗਾ, ਪੈਚ ਲਾ ਕੇ ਆਹ ਵਾਲਾ ਵਰਕ ਆਊਗਾ ਘੇਰਿਆਂ ਤੇ। ਫੁੱਲ ਔਰਗਾਂਜਾ ਦਾ ਆਪਾਂ ਨੇ ਇਹਦੇ ਨਾਲ ਦੁਪੱਟਾ ਰੱਖਿਆ ਹੈਗਾ। ਫੋਰ ਸਾਈਡ ਦੁਪੱਟੇ ਨੂੰ ਆਪਾਂ ਨੇ ਡਾਈ ਕਰਾ ਕੇ ਲੈਸ ਲਾਈ ਹੋਈ ਆ। ਸਟਰੇਟ ਬਾਟਮ ਰਹੂਗੀ ਤੇ ਸਲੀਵਸ ਦੇ ਉੱਪਰ ਵੀ ਪੈਚ ਲਾ ਕੇ ਵਰਕ ਹੋਇਆ ਹੋਇਆ। ਆਹ ਵਾਲਾ ਵਰਕ ਹੈ ਜਿਹੜਾ ਸਲੀਵਸ ਤੇ ਆਊਗਾ। ਕਿਸੇ ਵੀ ਕਲਰ ਦੇ ਵਿੱਚ ਤੁਸੀਂ ਇਹਨੂੰ ਬਣਵਾ ਸਕਦੇ ਹੋ। ਅਗਰ ਪਲੇਨ ਦੇ ਵਿੱਚ ਬਣਵਾਉਣਾ ਤਾਂ ਤੁਸੀਂ ਇਹਨੂੰ ਪਲੇਨ ਦੇ ਵਿੱਚ ਵੀ ਰੈਡੀ ਕਰਵਾ ਸਕਦੇ ਹੋਗੇ। ਇਹ ਸੂਟ ਵੀ ਆਪਣਾ ਕਾਟਨ ਸਟੱਫ ਦੇ ਉੱਪਰ ਰੈਡੀ ਹੋਇਆ ਹੋਇਆ। ਸੇਮ ਪ੍ਰਿੰਟ ਆਪਣੇ ਕੋਲ ਹੈਗਾ, ਅਗਰ ਤੁਸੀਂ ਰੈਡੀ ਕਰਵਾਉਣਾ ਕਰਵਾ ਸਕਦੇ ਹੋਗੇ। ਇਹਨੂੰ ਆਪਾਂ ਡਿਜ਼ਾਈਨਰ ਲੁੱਕ ਦੇ ਵਿੱਚ ਰੈਡੀ ਕੀਤਾ ਹੋਇਆ ਹੈਗਾ। ਆਹ ਵਾਲੀ ਹੈ ਜਿਹੜਾ ਆਪਾਂ ਬੁਕਰਮ ਲਾ ਕੇ ਇਹਦਾ ਪੈਟਰਨ ਬਣਾਇਆ ਹੋਇਆ ਚਾਕਾਂ ਦੇ ਉੱਪਰ। ਮਲਟੀ ਕਲਰ ਦੀ ਆਪਾਂ ਨੇ ਇਹਨੂੰ ਲੈਸ ਦਿੱਤੀ ਹੋਈ ਹੈਗੀ। ਸੇਮ ਹੀ ਬੈਕ ਆ ਇਹਦਾ ਫਰੰਟ ਆਪਾਂ ਨੇ ਰੈਡੀ ਕੀਤਾ। ਸੇਮ ਹੀ ਇਹਦੀਆਂ ਸਲੀਵਸ ਆਉਣਗੀਆਂ। ਨੈਕ ਹੈ ਜਿਹੜਾ ਆਪਾਂ ਨੇ ਰਾਊਂਡ ਸ਼ੇਪ 'ਚ ਰੱਖਿਆ ਹੈਗਾ। ਚਿਕਨ ਦੀ ਇਹਦੇ ਨਾਲ ਆਪਾਂ ਨੇ ਸਟਰੇਟ ਬਾਟਮ ਰੈਡੀ ਕੀਤੀ ਹੋਈ ਹੈਗੀ। ਆਹ ਵਾਲੀ ਜਿਹੜੀ ਇਹਦੀ ਬਾਟਮ ਰਹੂਗੀ।
ਦੁਪੱਟਾ ਜਿਹੜਾ ਆਪਾਂ ਇਹਦਾ ਕਾਟਨ ਕੋਟਾ ਦੇ ਵਿੱਚ ਰੈਡੀ ਕੀਤਾ, ਬਿਲਕੁਲ ਬਰੀਕ ਆਪਾਂ ਨੇ ਦੁਪੱਟੇ ਨੂੰ ਲੈਸ ਦਿੱਤੀ ਹੋਈ ਹੈਗੀ। ਲਾਈਟ weight suit ਹੈ ਕਾਟਨ ਸਟੱਫ ਦੇ ਉੱਪਰ।